ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਇਹ ਵੀਡੀਓ ਆ, ਇਹਦੇ ਵਿੱਚ ਆਪਾਂ ਤੁਹਾਨੂੰ ਆ 2024 ਮਾਡਲ ਤੁਹਾਡੇ ਸਾਹਮਣੇ ਖੜਾ, ਅਜੇ 4 ਦਿਨ ਹੋਇਆ ਲਿਆਂਦੇ ਨੂੰ। ਥੋੜ੍ਹਾ ਜਿਹਾ ਬਿਜ਼ੀ ਕਰਕੇ, ਵਾਹੀ ਕਰਕੇ ਸਾਫ਼ ਨਹੀਂ ਕਰ ਹੋਇਆ ਹੈਗਾ। ਹੁਣੇ ਮੈਂ ਖੇਤੋਂ ਆਇਆ ਸੀਗਾ ਤੇ ਮੈਂ ਸੋਚਿਆ ਵੀ ਪਹਿਲਾਂ ਵੀਡੀਓ ਬਣਾ ਲਈਏ ਤੇ ਉਦੋਂ ਬਾਅਦ ਫਿਰ ਦੇਖਦੇ ਹਾਂ। ਅੱਜ ਤੁਹਾਨੂੰ ਇਹਦੇ ਬਾਰੇ ਸਾਰੀ ਨੌਲੇਜ ਦੇਵਾਂਗੇ ਬਈ ਕੀ ਕੀ ਚੇਂਜਿਸ ਆਈਆਂ ਨੇ, ਕਿਹੜੀਆਂ ਚੇਂਜਿਸ ਪਹਿਲਾਂ ਹੈ ਨਹੀਂ ਸੀਗੀਆਂ, ਠੀਕ ਆ, ਉਹ ਹੋਈਆਂ ਨੇ ਹੁਣ ਏਜੰਸੀ ਨੇ ਕੀਤੀਆਂ ਆਹ ਮਾਡਲ ਦੇ ਵਿੱਚ। ਬਾਕੀ ਜੁੜੇ ਰਹੋ ਸਾਰੇ ਜਾਣੇ ਵੀਡੀਓ ਵਿੱਚ ਤੇ ਦੇਖਦੇ ਹਾਂ ਜੋ ਅੱਗੇ ਕੀ ਕੀ ਚੇਂਜਿਸ ਇਹਦੇ ਵਿੱਚ। ਤੇ ਸਭ ਤੋਂ ਪਹਿਲੀ ਚੇਂਜ ਹੈਗੀ ਆ ਬਈ ਇਹਦੇ ਹਿੱਸੇ ਦੀ ਫਰੰਟ ਤੋਂ। ਆਹ ਜਿਹੜੇ ਆਪਣੇ ਵੇਟ ਆ, ਇਹ ਏਜੰਸੀ ਦੇ ਓਰੀਜਨਲ ਵੇਟ ਆ, ਇਹ CNH ਦੇ। ਇਹ ਆਪਾਂ ਟਰੈਕਟਰ ਦੇ ਵਿੱਚ ਨਹੀਂ ਆਉਂਦੇ ਹੈਗੇ, ਇਹ ਆਪਾਂ ਅਲੱਗ ਪਵਾਏ ਆ, ਅਲੱਗ ਪੈਸੇ ਦੇ ਕੇ। ਤੇ ਜਿਹੜੀ ਹਿੱਸੇ ਦੀ ਚੇਂਜ ਇਹ ਆ, ਜਿਹੜੇ ਪਹਿਲਾਂ ਵਾਲੇ ਮਾਡਲ ਸੀਗੇ ਉਹਨਾਂ ਦੇ ਜਿਹੜੀ ਆਹ ਵਿਡਥ ਸੀਗੀ ਟਾਇਰ ਤੋਂ ਲੈ ਕੇ ਇਹਦੇ ਵਿੱਚ, ਇਹ ਬਹੁਤ ਘੱਟ ਸੀਗੀ। ਜਦੋਂ ਟਰੈਕਟਰ ਮੁੜਦਾ ਸੀਗਾ, ਜਦੋਂ ਸਪੋਜ਼ ਕਰੋ ਇੱਦਾਂ ਟਰੈਕਟਰ ਮੁੜ ਰਿਹਾ, ਜੇ ਇੱਧਰੋਂ ਟਾਇਰ ਚੱਕਿਆ ਜਾਂਦਾ ਸੀ, ਉਹ ਲਾਈਟ ਨਾਲ ਲੱਗ ਜਾਂਦਾ ਸੀਗਾ। ਜਿਹੜੇ ਬਾਈਆਂ ਕੋਲ ਹੋਊਗਾ ਉਹਨਾਂ ਨੂੰ ਪਤਾ ਹੋਊਗਾ ਇਹ। ਤੇ ਉਹ ਇਹਨਾਂ ਨੇ ਹੁਣ ਕੀ ਕੀਤਾ, ਜਿਹੜਾ ਆਹ ਟਾਇਰ ਦੀ ਵਿਡਥ ਆ ਜਿਹੜੀ ਆਹ ਲਾਈਟ ਤੋਂ ਲੈ ਕੇ ਆਹ ਟਾਇਰ ਆ ਜਿਹੜਾ, ਇਹ ਵਧਾਤੀ ਆ, ਮਤਲਬ ਹਿੱਸਾ ਚੌੜਾ ਕਰਤਾ। ਇੱਕ ਤਾਂ ਮੇਨ ਇਹ ਪ੍ਰੋਬਲਮ ਆ ਰਹੀ ਸੀ, ਉਹ ਇਹਨਾਂ ਨੇ ਆਹ ਮਾਡਲ ਦੇ ਵਿੱਚ ਪ੍ਰੋਪਰ ਸਹੀ ਕਰਤੀ। ਤੇ ਇੱਦੋਂ ਅਗਲੀ ਚੇਂਜ ਹੈਗੀ ਆ ਜੀ ਇਹਦੀਆਂ LED ਲਾਈਟਾਂ। ਆਹ ਇਹਦੀ LED light ਆ ਜੀ, ਇੱਥੇ ਸਾਈਡ ਤੇ ਇਹਦੇ ਵਿੱਚ ਬਾਰ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਚਲਾ ਕੇ ਦਿਖਾ ਦਿੰਦਾ, ਇੱਕ ਮਿੰਟ। ਆਹ ਦੇਖ ਲਓ, ਇਹ LED light change ਇਹਦੇ ਵਿੱਚ। ਤੇ ਅੱਗੇ ਹੈਗਾ, ਤੇ ਹੁਣ ਆਪਾਂ ਟਰੈਕਟਰ ਥੋੜ੍ਹਾ ਘੁਮਾ ਕੇ ਲਾ ਲਿਆ ਕਿਉਂਕਿ ਧੁੱਪ ਪੈਂਦੀ ਸੀਗੀ ਤੇ ਵੀਡੀਓ ਪ੍ਰੋਪਰ ਨਹੀਂ ਬਣਦੀ ਸੀ। ਤੁਹਾਨੂੰ LED ਲਾਈਟਾਂ ਦਾ ਚਲੋ ਸਾਰਿਆਂ ਨੂੰ ਪਤਾ ਹੀ ਆ, ਇਹ ਤਾਂ ਮਤਲਬ ਕਾਫੀ ਕਾਮਨ ਜਿਹਾ ਨਾ ਵੀ ਸਾਰਿਆਂ ਨੂੰ ਪਤਾ ਵੀ LED ਲਾਈਟਾਂ ਆਉਂਦੀਆਂ ਇਹਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੀ ਇਹਦੀ ਨਾ ਇੱਕ ਮਤਲਬ ਮੇਨ ਚੇਂਜ ਆਇਆ ਇਹਦੇ ਵਿੱਚ, ਤੇ ਉਹ ਸ਼ਾਇਦ ਘੱਟ ਲੋਕਾਂ ਨੂੰ ਪਤਾ ਹੋਊਗਾ, ਉਹ ਆਪਾਂ ਵੀਡੀਓ ਦੇ ਸਭ ਤੋਂ ਐਂਡ ਤੇ ਦਿਖਾਵਾਂਗੇ, ਓਕੇ। ਤੇ ਉਸ ਤੋਂ ਬਾਅਦ ਇਹਦੀ ਅਗਲੀ ਚੇਂਜ ਸੁਣ ਲਓ। ਇਹਦੇ ਇੰਜਨ ਵਿੱਚ ਤਾਂ ਮਤਲਬ ਟੋਟਲੀ ਸੇਮ ਹੀ ਆ ਜ਼ਿਆਦਾਤਰ, ਕੋਈ ਜ਼ਿਆਦਾ ਚੇਂਜ ਨਹੀਂ ਹੋਇਆ ਹੈਗਾ ਕਿਸੇ ਪਾਸੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਦੇ ਫੁੱਟ ਰੈਸਟ ਦੀ, ਫੁੱਟ ਰੈਸਟ ਠੀਕ ਆ, ਬਹੁਤ ਜ਼ਿਆਦਾ ਉੱਚਾ ਚੱਕਿਆ ਇਹਨਾਂ ਨੇ ਇਹਦਾ। ਆਹ ਤੁਸੀਂ ਦੇਖ ਸਕਦੇ ਹੋ, ਜਿਹੜੇ ਬਾਈਆਂ ਕੋਲ ਪਹਿਲਾਂ ਹੈਗੇ ਆ ਉਹਨਾਂ ਨੂੰ ਪਤਾ ਲੱਗੂਗਾ। ਫੁੱਟ ਰੈਸਟ ਆਹ ਦੋ ਪੈਡਲ ਦੇ ਤੇ ਨਾਲ ਇਹਦੇ ਉੱਪਰ ਚੜ੍ਹਨ ਫੁੱਟ ਰੈਸਟ ਘੱਟੋ ਘੱਟ ਮੇਰੇ ਹਿਸਾਬ ਨਾਲ ਫੁੱਟ ਦੇ ਨੇੜੇ ਤੇੜ ਤਾਂ ਚੱਕਿਆ ਗਿਆ।
ਉਦੋਂ ਬਾਅਦ ਫੁੱਟ ਰੈਸਟ ਚੱਕਿਆ ਗਿਆ ਤੇ ਉਹਦੇ ਨਾਲ ਕੀ ਕੀਤਾ ਇਹਨਾਂ ਨੇ, ਆਹ ਫੋਰ ਵੀਲ ਗੇਅਰ ਆਹ ਲਾਤਾ ਇੱਥੇ। ਜਿਹੜੇ ਪਹਿਲਾਂ ਦੇ 4x4 ਸੀਗੇ, ਉਹਨਾਂ ਦਾ ਗੇਅਰ ਇੱਥੇ ਸੀਗਾ, ਜਿੱਦਾਂ ਮਹਿੰਦਰਾ ਦਾ ਹਾਈ ਲੋ ਗੇਅਰ ਹੁੰਦਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਚੇਂਜ ਹੈਗੀ ਆ, ਜਿਹੜੀ ਆਹ ਵਿਡਥ ਇਹਨਾਂ ਨੇ ਸੀਟ ਤੇ ਮਰਗਾੜ ਦੀ, ਇਹ ਘਟਾਤੀ ਹੈ ਪਹਿਲਾਂ ਨਾਲੋਂ। ਥੋੜ੍ਹਾ ਜਿਹਾ ਸਾਈਡ 'ਤੇ ਬੈਠਣਾ ਥੋੜ੍ਹਾ ਜਿਹਾ ਅਨਕੰਫਰਟੇਬਲ ਹੈਗਾ, ਪਰ ਠੀਕ ਆ, ਬੰਦਾ ਬਹਿ ਜਾਂਦਾ। ਤੇ ਉਹਦੇ ਨਾਲ ਕੀ ਹੋਇਆ, ਜਿਹੜਾ ਆਹ ਡਰਾਈਵਰ ਸੀਟ ਆ, ਇਹ ਬਹੁਤ ਜ਼ਿਆਦਾ ਕੰਫਰਟੇਬਲ ਹੋ ਗਈ। ਮਤਲਬ ਜਿਹੜਾ ਡਰਾਈਵਰ ਚਲਾਉਂਦਾ ਉਹਨੂੰ ਇੱਦਾਂ ਸਾਈਡ 'ਤੇ, ਆਹ ਸੀਟ ਥੋੜ੍ਹੀ ਚੌੜੀ ਆ, ਥੋੜ੍ਹਾ ਸਾਈਡ 'ਤੇ ਮਤਲਬ ਬਹਿਣ ਨੂੰ ਠੀਕ ਆ। ਅਤੇ ਉਹ ਤੋਂ ਬਾਅਦ ਸੀਟ ਦੇ ਵਿੱਚ ਇਹਨਾਂ ਨੇ ਆਹ ਦੇਤਾ, ਮਤਲਬ ਕਾਈਂਡ ਆਫ ਸੀਟ ਬੈਲਟ। ਉਹ ਤੋਂ ਬਾਅਦ ਜੇ ਆਪਾਂ ਟਰੈਕਟਰ ਦੀ ਪਿਛਲੇ ਹਿੱਸੇ ਦੀ ਉਚਾਈ ਦੀ ਗੱਲ ਕਰੀਏ, ਹਿੱਸਾ ਜਿਵੇਂ ਆਪਣਾ ਮੰਨ ਲਓ 5620 ਟਰੈਕਟਰ ਜਿੰਨਾ ਉੱਚਾ ਸੀਗਾ, ਇਹ ਟਰੈਕਟਰ ਇਹਨਾਂ ਨੇ ਓਨਾ ਉੱਚਾ ਕਰਤਾ। ਹੁਣ ਉੱਪਰ ਬਹਿ ਕੇ ਪਤਾ ਲੱਗਦਾ, ਜਿੰਨਾ 5620 ਉੱਚਾ ਸੀਗਾ, ਓਨਾ ਉੱਚਾ ਇਹ ਟਰੈਕਟਰ ਇਸ ਟਾਈਮ। ਬਾਕੀ ਘੱਟੋ ਘੱਟ ਇਹ ਟਰੈਕਟਰ 5.5 ਫੁੱਟ ਤੋਂ ਉੱਪਰ ਮੰਨ ਲਓ, ਓਨਾ ਉੱਚਾ ਵਾ ਇਹ ਇੱਥੇ ਮਰਗਾੜ ਤੱਕ। ਅਤੇ ਉਹ ਤੋਂ ਬਾਅਦ ਇਹਦੀਆਂ ਜਿਹੜੀਆਂ ਆਹ ਲਾਈਟਾਂ ਨੇ, ਇਹ ਵੀ LED ਆਈਆਂ। ਇਹ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਆ, ਇਹ ਤਾਂ ਕਾਮਨ ਆ, ਕਿਉਂਕਿ ਇਹ ਬਾਹਰਲੀ ਚੀਜ਼ ਤਾਂ ਮੇਨ ਦਿਖ ਜਾਂਦੀ ਆ ਵੀ ਇਹ 'ਚ ਆਹ ਚੇਂਜ ਆਈ ਆ। ਉਹ ਤੋਂ ਬਾਅਦ ਜਿਹੜੀ ਇੱਕ ਹੋਰ ਮੇਜਰ ਚੇਂਜ ਆ, ਜਿਹੜੇ ਇਹਦੇ ਆ ਹਾਈ ਲੋ ਗੇਅਰ ਆ ਨਾ, ਅਤੇ ਉਹ ਉੱਧਰ ਜਿਹੜੇ ਚਾਰ ਗੇਅਰ ਆ, ਇਹ ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਜਮਾਂ ਸੀਟ ਦੇ ਨਾਲ ਹੁੰਦੇ ਸੀਗੇ ਅਤੇ ਬੰਦੇ ਦੇ ਮਤਲਬ ਗੋਡਿਆਂ ਦੇ ਵਿੱਚ ਵੱਜਦਾ ਹੁੰਦਾ ਸੀ ਆਹ ਗੇਅਰ। ਅਤੇ ਇਹਨਾਂ ਨੇ ਇਹਦੇ ਵਿੱਚ ਵੀ ਦੇਖੋ ਕਿੰਨੀ ਵਿਡਥ ਵਧਾਈ ਹੋਈ ਆ, ਮਤਲਬ ਵੀ ਜਿਹੜਾ ਡਰਾਈਵਰ ਉਹਨੂੰ ਪੂਰਾ ਟੋਟਲੀ ਕੰਫਰਟੇਬਲ ਕਰਤਾ ਇਹਨਾਂ ਨੇ। ਉਹ ਤੋਂ ਬਾਅਦ ਆ ਤਾਂ ਚਲੋ PTO gear ਪਤਾ ਹੀ ਸਾਰਿਆਂ ਨੂੰ। ਉਹ ਤੋਂ ਬਾਅਦ ਇਸ ਤੋਂ ਬਾਅਦ ਹੈਗਾ ਜੀ ਇਹਦੀਆਂ ਲਿੰਕਾਂ, ਜਿਹੜੀ ਕਿ ਮੇਨ ਪ੍ਰੋਬਲਮ ਆਉਂਦੀ ਸੀਗੀ ਲਿੰਕਾਂ ਦੀ। ਇਹਨਾਂ ਨੇ ਕੀ ਕੀਤਾ, ਇੱਥੇ ਜਿਵੇਂ ਸਵਰਾਜ ਦੇ ਗੁੱਲੀਆਂ ਪੈਂਦੀਆਂ ਹੁੰਦੀਆਂ, ਉਹ ਗੁੱਲੀਆਂ ਵਾਲਾ ਕੰਮ ਕਰਤਾ, ਸੰਗਲ ਚੱਕ ਤੇ, ਕਿਉਂਕਿ ਸੰਗਲ ਟਾਈਟ ਕਰਨੇ ਉਹ ਥੋੜ੍ਹੇ ਔਖੇ ਹੁੰਦੇ ਸੀ, ਕਿਉਂਕਿ ਗਰੀਸ ਦੇਣਾ ਪੈਂਦਾ ਸੀ ਉਹਨਾਂ ਨੂੰ। ਜੇ ਗਰੀਸ ਨਹੀਂ ਦਿੰਦੇ ਸੀਗੇ, ਫਿਰ ਉਹ ਜਾਮ ਹੋ ਜਾਂਦੇ ਸੀ ਅਤੇ ਉਹ ਖੁੱਲ੍ਹਦੇ ਨਹੀਂ ਸੀ। ਇਹ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਜਿਹੜੀਆਂ ਕਿੱਥੇ ਆ ਗੁੱਲੀਆਂ ਵਾਲੀ ਲਿੰਕਾਂ ਦੇ ਦਿੱਤੀਆਂ। ਅਤੇ ਬਾਕੀ ਪਿੱਛੋਂ ਕੋਈ ਜ਼ਿਆਦਾ ਚੇਂਜ ਹੈ ਨਹੀਂ ਗੀ, ਇਕੱਲੀਆਂ ਲਾਈਟਾਂ ਹੀ ਆ ਮਰਗਾੜ ਦੀਆਂ ਅਤੇ ਇੱਕ ਇਹ ਦੋ ਚੇਂਜ ਹੀ ਆ ਬਸ ਇਹਦੇ ਵਿੱਚ। ਬਾਕੀ ਸਾਰਾ ਟੋਟਲੀ ਜਿਵੇਂ ਹੈਗਾ ਉਵੇਂ ਹੀ ਆ, ਸੇਮ ਹੀ ਆ, ਡਬਲ ਡਿਸਟਰੀਬਿਊਟਰ। ਉਸ ਤੋਂ ਬਾਅਦ ਅੱਗੇ ਆ ਜਾਂਦੇ ਆ। ਇਹਦੇ ਵਿੱਚ ਇੰਜਣ ਦੇ ਇਸ ਪਾਸੇ ਇਹਨਾਂ ਨੇ ਕੀ ਕੀਤਾ ਜੀ, ਜਿਹੜੀਆਂ ਆਹ ਪਾਈਪਾਂ ਸੀਗੀਆਂ ਸਟੀਅਰਿੰਗ ਵਾਲੀਆਂ, ਇਹ ਪਹਿਲਾਂ ਇੰਜਣ ਦੇ ਵਿੱਚ ਹੋ ਕੇ ਜਾਂਦੀਆਂ ਸੀਗੀਆਂ ਅੰਦਰ ਦੀ, ਜੋ ਕਿ ਇਹਨਾਂ ਨੇ ਹੁਣ ਬਾਹਰ ਕੱਢਤੀਆਂ, ਆਹ ਜਾ ਰਹੀਆਂ ਇੱਥੋਂ।
ਠੀਕ ਹੈ ਜੀ। ਤੇ ਇਹਦੇ ਪਿੱਛੇ ਵੀ ਇੱਕ ਕਾਰਨ ਆ, ਉਹ ਤੁਹਾਨੂੰ ਮੈਂ ਵੀਡੀਓ ਵਿੱਚ ਗਾਂਹ ਦੱਸੂੰਗਾ। ਬਾਕੀ ਪੰਪ ਪੁੰਪ ਸਾਰਾ ਕੁਝ ਸੇਮ ਆ, ਸ਼ੋਅ ਵੀ ਸਾਈਡ ਤੋਂ ਸੇਮ ਆ। 16:9 ਟਾਇਰ ਇਹਦੇ ਵੀ ਆ, 16:9 ਟਾਇਰ ਹੀ ਉਹਦੇ ਆਪਣੇ ਸਾਹਮਣੇ ਖੜਾ, ਇਹਦੇ ਨਾਲ ਦੇ ਮਾਡਲ ਆ ਉਹ। ਤੇ ਬਾਕੀ ਮੂਹਰਲੇ ਟਾਇਰ ਹੈਗੇ 9 5 24 ਦੇ। ਤੇ ਇਸ ਤੋਂ ਬਾਅਦ ਜਿਵੇਂ ਕਿ ਮੈਂ ਗੇਅਰ ਦੀ ਗੱਲ ਕਰਦਾ ਸੀਗਾ, ਆਹ ਦੇਖੋ ਗੇਅਰ ਦੇਖੋ ਕਿੰਨੀ ਦੂਰ ਆ ਸੀਟ ਦੇ ਨਾਲ। ਠੀਕ ਹੈ ਜੀ। ਪਹਿਲਾਂ ਹੁੰਦਾ ਸੀ ਨਾ ਗੇਅਰ ਸੀਗਾ ਇਹ ਇੱਥੇ, ਇੱਥੇ ਗੇਅਰ ਨਿਊਟਰਲ ਹੁੰਦਾ ਸੀ, ਜਿਹੜਾ ਕਿ ਬੰਦੇ ਦੇ ਗੋਡਿਆਂ ਵਿੱਚ ਵੱਜਦਾ ਹੁੰਦਾ ਸੀ ਤੇ ਡਰਾਈਵਰ ਨੂੰ ਚਲਾਉਣ 'ਚ ਵੀ ਕਾਫੀ ਔਖ ਹੁੰਦੀ ਸੀਗੀ ਤੇ ਥੋੜ੍ਹਾ ਭੀੜਾ ਹੋ ਕੇ ਬਹਿੰਦਾ ਸੀ ਬੰਦਾ ਇੱਥੇ ਵੀ ਗੇਅਰ ਵਿੱਚ ਨਾ ਗੋਡਾ ਵੱਜੇ। ਉਸ ਤੋਂ ਬਾਅਦ ਚਲੋ ਪਲੇਟਫਾਰਮ ਤੋਂ ਉੱਚਾ ਚੱਕਿਆ ਚੱਕਿਆ, ਬਾਕੀ ਤੁਸੀਂ ਦੇਖ ਲਓ ਸਾਹਮਣੇ ਤੁਹਾਡੇ ਟਰੈਕਟਰ ਬਹੁਤ ਜ਼ਿਆਦਾ ਉੱਚਾ ਚੱਕਤਾ ਥੱਲੋਂ ਇਹਨਾਂ ਨੇ। ਐਂਡ ਇਹ ਤੋਂ ਬਾਅਦ ਪਿੱਛੋਂ ਦਾ ਆਪਾਂ ਤੁਸੀਂ ਦੇਖ ਹੀ ਲਿਆ ਸਾਰਾ ਟਰੈਕਟਰ, ਇਹ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਇਕੱਲਿਆਂ ਲਿੰਕਾਂ ਤੋਂ ਬਿਨਾਂ। ਉਦੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਇਹਦੀ ਮੇਜਰ ਚੇਂਜ ਕੀ ਆ। ਹਾਂਜੀ, ਹੁਣ ਤੁਹਾਨੂੰ ਲਾਸਟ ਚੇਂਜ ਦਿਖਾਉਣ ਲੱਗਿਆ ਟਰੈਕਟਰ ਦੇ ਵਿੱਚ, ਜਿਹੜੀ ਕਿ ਇਹਦੇ ਵਿੱਚ ਆਈ ਆ। ਬਾਕੀ ਟਰੈਕਟਰ ਨੂੰ ਚਲਾ ਕੇ ਪਤਾ ਲੱਗੂਗਾ, ਠੀਕ ਹੈ, ਕਿਹੜੀਆਂ ਕਿਹੜੀਆਂ ਚੇਂਜਾਂ ਹੋਰ ਵੀ ਆ। ਇੱਕ ਦਿਨ ਚਲਾਇਆ ਤੇ ਆਪਾਂ ਇਹਨੂੰ ਉਹ ਟਰੈਕਟਰ ਨਾਲ ਕੰਪੇਅਰ ਕੀਤਾ ਤਾਂ ਆਪਾਂ ਨੂੰ ਪਤਾ ਲੱਗਿਆ ਵੀ ਆਹ ਚੇਂਜਾਂ ਹੈਗੀਆਂ ਇਹਦੇ ਵਿੱਚ। ਤੇ ਹੁਣ ਜਿਹੜੀ ਲਾਸਟ ਵਾਲੀ ਚੇਂਜ ਆ ਉਹ ਹੈਗੀ ਆ, ਇਹਦੇ ਮੂਹਰੇ ਨਾ ਇੰਟਰਕੂਲਰ ਲੱਗਿਆ ਹੋਇਆ। ਆਹ ਦੇਖੋ, ਇਹ ਇੰਟਰਕੂਲਰ ਲੱਗਿਆ ਹੋਇਆ ਵਾ, ਜਿਹੜਾ ਇਹਦਾ ਸਟੀਅਰਿੰਗ ਆਇਲ ਆ ਉਹਨੂੰ ਠੰਡਾ ਰੱਖਦਾ ਇਹ ਇੰਟਰਕੂਲਰ ਦਾ ਕੰਮ ਇਹ ਆ। ਉਹਦੇ ਨਾਲ ਕੀ ਆ, ਜਿਹੜੀ ਆਹ ਪੰਪ ਦੀ ਲਾਈਫ ਆ ਇਹ ਵੱਧਦੀ ਆ, ਪੰਪ ਛੇਤੀ ਖਰਾਬ ਨਹੀਂ ਹੁੰਦਾ, ਤੇਲ ਠੰਡਾ ਰਹਿੰਦਾ ਪੰਪ ਦੇ ਵਿੱਚ। ਬਾਕੀ ਤੁਹਾਨੂੰ ਇੰਟਰਕੂਲਰ ਦੁਬਾਰਾ ਦਿਖਾ ਦਿੰਦਾ, ਇੱਕ ਵਾਰੀ ਚੈੱਕ ਕਰੋ। ਠੀਕ ਹੈ ਜੀ। ਤੇ ਬਾਕੀ ਆਪਣੀਆਂ ਹੋਰ ਵੀ ਵੀਡੀਓ ਦੇਖਣੀਆਂ ਤੇ ਲਾਈਕ ਕਰਨੀ, ਸਬਸਕ੍ਰਾਈਬ ਕਰਨਾ ਸਾਰਿਆਂ ਨੇ ਚੈਨਲ। ਇਸ ਤੋਂ ਬਾਅਦ ਵਾਲੀ ਵੀਡੀਓ ਜਿਹੜੀ ਹੋਊਗੀ ਉਹ ਆਪਾਂ ਨੂੰ ਅਰਜਨ ਦੇ ਨਾਲ ਤੋਰਾਂਗੇ 605 ਨਾਲ। ਤੇ ਸਾਰੇ ਜੁੜੇ ਰਹੋ ਆਪਣੇ ਚੈਨਲ ਤੇ, ਮਿਲਦੇ ਹਾਂ ਅਗਾਂਹ ਵਾਲੀ ਵੀਡੀਓ ਦੇ ਵਿੱਚ ਜੀ। ਧੰਨਵਾਦ ਸਾਰਿਆਂ ਦਾ।